ਸਤਿ ਸ੍ਰੀ ਅਕਾਲ ਜੀ। Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਚੌਲਾਂ ਦੀਆਂ ਪਿੰਨੀਆਂ ਬਣਾਈਏ। ਹੁਣ ਗਰਮੀਆਂ ਆ ਗਈਆਂ, ਗਰਮੀਆਂ ਨੂੰ ਚੌਲਾਂ ਦੀਆਂ ਪਿੰਨੀਆਂ ਬਹੁਤ ਸਵਾਦ ਲੱਗਦੀਆਂ। ਤੇ ਚੌਲਾਂ ਦੀਆਂ ਪਿੰਨੀਆਂ ਬਣਾਉਣ ਵਾਸਤੇ ਆਪਾਂ ਨੂੰ ਕੀ ਕੀ ਚੀਜ਼ਾਂ ਚਾਹੀਦੀਆਂ ਨੇ, ਉਹਦੇ ਵਾਸਤੇ ਆਪਾਂ ਦੇਖਦੇ ਹਾਂ। ਪਹਿਲਾਂ ਤਾਂ ਆਪਾਂ ਦੁੱਧ ਦੇ ਵਿੱਚ ਹੀ ਦੁੱਧ ਪਾਉਂਦੇ ਹੁੰਦੇ ਸੀ, ਇੱਕ ਗਲਾਸ ਦੁੱਧ ਦਾ ਪਾ ਕੇ ਬਣਾ ਲੈਂਦੇ ਸੀ। ਅਸੀਂ ਥੋੜ੍ਹਾ ਜਿਹਾ ਹੁਣ ਖੋਏ ਦਾ ਟੈਕਸਚਰ ਦੇਣਾ ਕਰਕੇ ਖੋਏ ਦਾ ਟੇਸਟ ਦੇਣਾ ਇਹਨੂੰ, ਇਸ ਕਰਕੇ ਅਸੀਂ ਵਿਪਿੰਗ ਕਰੀਮ ਦੇ ਵਿੱਚ ਬਣਾ ਰਹੇ ਹਾਂ। ਆਹ ਵਿਪਿੰਗ ਕਰੀਮ ਲੈ ਲਈ ਜੀ ਅਸੀਂ, ਤੇ ਆਹ ਚੌਲਾਂ ਦਾ ਆਟਾ ਲੈ ਲਿਆ। ਇਹ ਤੁਸੀਂ ਘਰੇ ਵੀ ਚੌਲਾਂ ਨੂੰ ਧੋ ਕੇ ਪੀਸ ਸਕਦੇ ਆ ਤੇ ਬਾਜ਼ਾਰੋਂ ਵੀ ਲੈ ਸਕਦੇ ਆ। ਤੇ ਇੱਧਰ ਅਸੀਂ ਮਿਸ਼ਰੀ ਲੈ ਲਈ ਜੀ, ਮਿਸ਼ਰੀ ਲਈ ਆ, ਚੌਲਾਂ ਦਾ ਆਟਾ, ਮਿਸ਼ਰੀ, ਆਹ ਕਾਲੀ ਮਿਰਚ ਇੱਕ ਚਮਚਾ ਪਾਉਣੀ ਆ ਆਪਾਂ। ਇਹਨੂੰ ਥੋੜ੍ਹਾ ਜਿਹਾ ਦਰੜ ਫੜ ਜਿਹਾ ਕਰ ਲਿਆ ਇਹਦੇ ਵਿੱਚ, ਇਹਨੂੰ ਕੁੱਟ ਲਿਆ। ਤੇ ਇੱਧਰ ਅਸੀਂ ਕੱਦੂਕਸ ਕਰ ਲਿਆ ਨਾਰੀਅਲ। ਤੁਸੀਂ ਨਾਰੀਅਲ ਨੂੰ ਕੱਦੂਕਸ ਕਰਕੇ ਵੀ ਪਾ ਸਕਦੇ ਆ ਤੇ ਤੁਸੀਂ ਨਾਰੀਅਲ ਨੂੰ ਇੱਦਾਂ ਕੱਟ ਕੇ ਵੀ ਪਾ ਸਕਦੇ ਆ। ਜਿੱਦਾਂ ਬਰੀਕ ਬਰੀਕ ਆਪਾਂ ਕੱਟ ਕੇ ਪਾਉਂਦੇ ਆ, ਤੁਸੀਂ ਇੱਦਾਂ ਬਰੀਕ ਬਰੀਕ ਕੱਟ ਕੇ ਵੀ ਪਾ ਸਕਦੇ ਆ ਤੇ ਤੁਸੀਂ ਕੱਦੂਕਸ ਕਰਕੇ ਵੀ ਪਾ ਸਕਦੇ ਆ। ਉਹ ਜਿਵੇਂ ਤੁਹਾਡੇ ਆਪ ਨੂੰ ਟੇਸਟ ਲੱਗਦਾ ਵਧੀਆ, ਉੱਦਾਂ ਕਰ ਸਕਦੇ ਆ। ਤੇ ਆਹ ਅਸੀਂ ਮਿਸ਼ਰੀ ਲਈ ਆ ਜੀ ਧਾਗੇ ਵਾਲੀ। ਤੇ ਗਰਮੀਆਂ ਵਿੱਚ ਜੇ ਕੋਈ ਚੀਜ਼ ਬਣਾਉਣੀ ਆ ਤਾਂ ਧਾਗੇ ਵਾਲੀ ਮਿਸ਼ਰੀ ਵਰਤੋ ਜਾਂ ਸ਼ੱਕਰ ਵਰਤੋ, ਤਾਂ ਕਿ ਠੰਡੀ ਹੁੰਦੀ ਆ। ਤੇ ਇਹਨੂੰ ਪਹਿਲਾਂ ਥੋੜ੍ਹਾ ਜਿਹਾ ਕੁੱਟ ਲੈਣਾ, ਇੱਕਦਮ ਮਿਕਸੀ ਵਿੱਚ ਨਹੀਂ ਪਾਉਣਾ ਗਾ, ਤਾਂ ਕਿ ਜਦੋਂ ਫਾਈਨ ਪਾਊਡਰ ਬਣਾਉਣਾ ਵਾ ਤੇ ਕਈ ਵਾਰ ਮਿਕਸੀ ਦੇ ਬਲੇਡ ਖਰਾਬ ਹੋ ਜਾਂਦਾ ਜੇ ਆਪਾਂ ਇਹਨੂੰ ਇਕੱਠੀ ਪਾ ਦੇਈਏ। ਇਹਨੂੰ ਥੋੜ੍ਹਾ ਜਿਹਾ ਕੁੱਟ ਲੈਣਾ ਮਾਮਜਸਤੇ ਦੇ ਵਿੱਚ ਜਾਂ ਲੌਂਗ ਇਲਾਇਚੀ ਵਾਲੇ ਦੇ ਵਿੱਚ, ਤੇ ਫਿਰ ਤੁਸੀਂ ਇਹਨੂੰ ਵਿੱਚ ਪਾਉਣਾ ਵਾ। ਲਓ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ। ਆਪਾਂ ਚੌਲਾਂ ਦੀਆਂ ਪਿੰਨੀਆਂ ਬਣਾਉਂਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਵਿਪਿੰਗ ਕਰੀਮ ਆ ਇਹਨੂੰ ਲੈ ਲਿਆ। ਇਹਨੂੰ ਜਦੋਂ ਆਪਾਂ ਖੋਆ ਕੱਢਦੇ ਹੁੰਦੇ ਆ, ਆਪਾਂ ਪੂਰਾ ਖੋਆ ਨਹੀਂ ਕੱਢਣਾ, ਇਹਦਾ ਹਾਫ ਰਹਿਣ ਦੇਣਾ। ਅਸੀਂ ਵਿਪਿੰਗ ਕਰੀਮ ਪਾ ਲਈ ਆ ਤੇ ਗੈਸ ਔਨ ਕਰਤਾ। ਇਹ ਪੰਦਰਾਂ ਕੁ ਮਿੰਟਾਂ ਦੇ ਵਿੱਚ ਮੈਂ ਕਿ ਹਾਫ ਰਹਿ ਜਾਣਾ, ਕਿਉਂਕਿ ਇੱਕ ਲੀਟਰ ਹੁੰਦੀ ਆ ਤੇ ਪੰਦਰਾਂ ਕੁ ਮਿੰਟਾਂ ਦੇ ਵਿੱਚ ਹਾਫ ਰਹਿ ਜਾਊਗੀ। ਜਦੋਂ ਹਾਫ ਰਹਿ ਗਿਆ ਬਸ ਉਦੋਂ ਇਹਨੂੰ ਬੰਦ ਕਰ ਦੇਣਾ। ਤੇ ਦੂਸਰੇ ਪਾਸੇ ਆਪਾਂ ਜਿਹੜਾ ਚੌਲਾਂ ਦਾ ਆਟਾ ਵਾ, ਇਹਦੇ ਵਿੱਚ ਬਿਲਕੁਲ ਕੋਈ ਘਿਓ ਵਗੈਰਾ ਨਹੀਂ ਵਰਤਣਾ ਗਾ, ਸੁੱਕਾ ਹੀ ਭੁੰਨਣਾ ਵਾ ਸਲੋ ਗੈਸ ਤੇ, ਤੇ ਇਹਨੂੰ ਬਿਲਕੁਲ ਸੁੱਕਾ ਭੁੰਨ ਲੈਣਾ। ਜੀ ਪੰਦਰਾਂ ਕੁ ਮਿੰਟ ਆਪਾਂ ਨੂੰ ਆਟਾ ਭੁੰਨਣ ਨੂੰ ਲੱਗ ਜਾਣੇ ਆ ਤੇ ਪੰਦਰਾਂ ਕੁ ਮਿੰਟ ਹੀ ਆਪਾਂ ਨੂੰ ਵਿਪਿੰਗ ਕਰੀਮ ਨੂੰ ਹਾਫ ਕਰਨ ਨੂੰ ਲੱਗ ਜਾਣੇ ਆ, ਜਿੱਦਾਂ ਕਿ ਥੋੜ੍ਹਾ ਜਿਹਾ ਗਾੜਾ ਹੋ ਜਾਵੇ, ਜਿੱਦਾਂ ਰਾਬੜੀ ਟਾਈਪ ਦਾ। ਆਪਾਂ ਖੋਆ ਨਹੀਂ ਬਣਾਉਣਾ ਇਹਦਾ, ਜਿੱਦਾਂ ਰਾਬੜੀ ਹੁੰਦੀ ਆ ਉੱਦਾਂ ਦਾ ਬਣਾਉਣਾ ਵਾ। ਲਓ ਜੀ, ਹੁਣ ਆਪਾਂ ਇੱਧਰ ਆਟਾ ਪਾ ਲੈਂਦੇ ਆ। ਇੱਧਰ ਕੜਾਹੀ ਰੱਖ ਲਈ ਅਸੀਂ, ਇਹ 'ਚ ਅਸੀਂ ਚੌਲਾਂ ਦਾ ਆਟਾ ਪਾ ਲਿਆ। ਇੱਧਰ ਵੀ ਗੈਸ ਔਨ ਕਰ ਦਿੰਦੇ ਆ ਤੇ ਪੰਦਰਾਂ ਮਿੰਟਾਂ ਬਾਅਦ ਤੁਹਾਨੂੰ ਦਿਖਾਉਂਦੇ ਆ ਵੀ ਕਿੱਦਾਂ ਦਾ ਆਪਣਾ ਰਹਿ ਜਾਂਦਾ।
ਪੰਦਰਾਂ ਮਿੰਟਾਂ ਬਾਅਦ ਦੁੱਧ ਵੀ ਗਾੜਾ ਹੋ ਗਿਆ। ਇਹ ਵਿਪਿੰਗ ਕਰੀਮ ਆਪਾਂ ਪਾਈ ਸੀ, ਹਾਫ ਰਹਿ ਗਈ ਆ, ਇਦਾਂ ਦਾ ਬਣ ਗਿਆ, ਪੂਰਾ ਗਾੜਾ ਬਣ ਗਿਆ। ਤੇ ਉਧਰ ਆਪਾਂ ਪੰਦਰਾਂ ਮਿੰਟ ਸਿਮ ਸੇਕ ਤੇ ਆਟਾ ਵੀ ਭੁੰਨ ਲਿਆ ਚੌਲਾਂ ਦਾ। ਇਹਦੇ ਵਿੱਚ ਬਿਲਕੁਲ ਘਿਓ ਨਹੀਂ ਪਾਉਣਾ ਗਾ, ਸੁੱਕਾ ਆਟਾ ਭੁੰਨਣਾ ਵਾ। ਇੱਧਰ ਅਸੀਂ ਆਟਾ ਭੁੰਨ ਲਿਆ ਤੇ ਹੁਣ ਆਪਾਂ ਜਿਹੜੀ ਮਿਸ਼ਰੀ ਪੀਸ ਕੇ ਪਾਈ ਆ ਨਾ, ਮਿਸ਼ਰੀ ਪੀਸੀ ਆ, ਤੇ ਇੱਧਰ ਆਪਾਂ ਨਾਰੀਅਲ ਨੂੰ ਆਪਾਂ ਆਟੇ ਦੇ ਵਿੱਚ ਪਾ ਦੇਣਾ ਤਾਂ ਕਿ ਨਾਰੀਅਲ ਨੂੰ ਵੀ ਥੋੜਾ ਸੇਕ ਲੱਗ ਜਾਵੇ। ਕੜਾਹੀ ਗਰਮ ਆ ਹਜੇ। ਨਾਰੀਅਲ ਨੂੰ ਅਸੀਂ ਕੱਦੂਕਸ ਕਰਕੇ ਲਿਆ ਵਾ। ਥੋੜਾ ਜਿਹਾ ਆਪਾਂ ਨਾਰੀਅਲ ਨੂੰ ਵੀ ਆਟੇ ਦੇ ਵਿੱਚ ਭੁੰਨ ਲਈਏ। ਬਸ ਗੈਸ ਬੰਦ ਕਰਕੇ ਹੀ ਨਾਰੀਅਲ ਪਾਉਣਾ ਵਾ, ਉਹ ਕੜਾਹੀ ਦੇ ਗਰਮ ਦੇ ਨਾਲ ਹੀ ਨਾਰੀਅਲ ਨੇ ਭੁੱਜ ਜਾਣਾ। ਲਓ ਜੀ, ਇੱਧਰ ਸਾਡੀ ਵਿਪਿੰਗ ਕਰੀਮ ਆ ਜਿਹੜੀ ਉਹ ਅੱਧੀ ਰਹਿ ਗਈ ਆ, ਕਿੰਨੀ ਗਾੜੀ ਜੀ ਰਾਬੜੀ ਬਣ ਗਈ ਆ। ਤੇ ਇਹਦੇ ਵਿੱਚ ਅਸੀਂ ਜਿਹੜੀ ਮਿਸ਼ਰੀ ਆ ਉਹ ਪਾ ਦੇਣੀ ਆ। ਜਿਹੜੀ ਆ ਰਾਬੜੀ ਆ ਨਾ ਬਣੀ ਹੋਈ, ਇਹਦੇ 'ਚ ਆਪਾਂ ਮਿਸ਼ਰੀ ਪਾ ਦਿੰਦੇ ਆ। ਕਈ ਵਾਰੀ ਮਿਸ਼ਰੀ ਤਾਂ ਥੋੜਾ ਬਹੁਤਾ ਗ੍ਰਾਈਂਡ ਕਰਦੇ ਆ ਮੋਟਾ ਰਹਿ ਜਾਂਦਾ, ਤੇ ਤਾਂ ਕਿ ਉਹ ਦੁੱਧ ਦੇ ਵਿੱਚ ਮੈਲਟ ਹੋ ਜਾਵੇ। ਇਹਦੇ ਵਿੱਚ ਮਿਸ਼ਰੀ ਨੂੰ ਇਹਦੇ ਵਿੱਚ ਗੈਸ ਬੰਦ ਕੀਤਾ ਹੋਇਆ ਵਾ, ਇਹਦੇ ਵਿੱਚ ਮਿਕਸ ਕਰ ਦੇਣਾ ਤਾਂ ਕਿ ਗਰਮ ਦੁੱਧ ਦੇ ਵਿੱਚ ਜੇ ਕੋਈ ਮੋਟਾ ਪੀਸ ਮਿਸ਼ਰੀ ਦਾ ਰਹਿ ਵੀ ਗਿਆ ਤਾਂ ਉਹ ਮੈਲਟ ਹੋ ਜਾਵੇ। ਇੱਧਰ ਵੀ ਆਪਾਂ ਆਟੇ ਨੂੰ ਹਿਲਾਉਂਦੇ ਜਾਈਏ। ਲਓ ਜੀ, ਇਹ ਆਪਣਾ ਇੱਕ ਕਿਸਮ ਦਾ ਜਿਹਦਾ ਕੰਡੈਂਸ ਮਿਲਕ ਹੁੰਦਾ ਨਾ, ਉਦਾਂ ਦਾ ਬਣ ਜਾਂਦਾ। ਜੇ ਤੁਸੀਂ ਇਹਨੂੰ ਥੋੜਾ ਜਿਹਾ ਰੱਖਣਾ ਵਾ ਤੇ ਰੱਖ ਵੀ ਸਕਦੇ ਆ। ਜੇ ਤੁਸੀਂ ਜਿੰਨਾ ਕੁ ਇਹਦੇ ਵਿੱਚ ਪੈਂਦਾ ਹੋਇਆ ਉਨਾ ਕੁ ਪਾ ਕੇ ਬਾਕੀ ਦਾ ਤੁਸੀਂ ਡੱਬੀ 'ਚ ਪਾ ਕੇ ਰੱਖ ਵੀ ਸਕਦੇ ਆ। ਭਾਵੇਂ ਮਿਸ਼ਰੀ ਨੂੰ ਥੋੜਾ ਜਿਹਾ ਘੋਲ ਲਈਏ ਇਹਦੇ ਵਿੱਚ ਤੇ ਤਾਂ ਕਿ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਤੇ ਜਿਹੜੇ ਪੀਸ ਆ ਮੋਟੇ ਆ ਉਹ ਵੀ ਵਿੱਚ ਮੈਲਟ ਹੋ ਜਾਣ। ਕਿੰਨਾ ਗਾੜਾ ਦੇਖੋ ਕੰਡੈਂਸ ਮਿਲਕ ਵਰਗਾ ਬਣਿਆ ਇਹ ਬੈਟਰ। ਤੇ ਹੁਣ ਆਪਾਂ ਇਹਨੂੰ ਥੋੜੇ ਜਿਹੇ ਇਹਦੇ ਵਿੱਚ ਜੇ ਆਪਾਂ ਕਾਲੀ ਮਿਰਚ ਪਾਉਣੀ ਆ, ਕਿਉਂਕਿ ਚੌਲਾਂ ਦੇ ਵਿੱਚ ਕਾਲੀ ਮਿਰਚ ਜ਼ਰੂਰ ਪਾਇਓ, ਤੇ ਚੌਲਾਂ ਵਿੱਚ ਬੈ ਹੁੰਦੀ ਆ, ਇਸ ਕਰਕੇ ਕਾਲੀ ਮਿਰਚ ਦੇ ਨਾਲ ਹਾਜ਼ਮਾ ਠੀਕ ਰਹਿੰਦਾ ਵਾ। ਜੇ ਤੁਸੀਂ ਇੱਕ ਪਿੰਨੀ ਖਾਓਗੇ ਤੇ ਇੱਕ ਕੌਲੀ ਜੇ ਤੁਸੀਂ ਆਟੇ ਦੀ ਪਾਈ ਹੈ, ਮਤਲਬ ਕਿ ਸਮਝ ਲਓ ਚਾਰ ਸੌ ਗ੍ਰਾਮ, ਤਾਂ ਤੁਸੀਂ ਇੱਕ ਚਮਚਾ ਡੇਢ ਚਮਚਾ ਕਾਲੀ ਮਿਰਚ ਦਾ ਜ਼ਰੂਰ ਪਾਇਓ। ਅਸੀਂ ਥੋੜੀ ਜਿਹੀ ਕਾਲੀ ਮਿਰਚ ਵੱਧ ਵਰਤਦੇ ਹਾਂ ਤੇ ਅਸੀਂ ਕਾਲੀ ਮਿਰਚ ਇਹਦੇ 'ਚ ਪਾਉਣ ਲੱਗੇ ਹਾਂ ਜੀ। ਕਾਲੀ ਮਿਰਚ ਨੂੰ ਇੱਕ ਮਿੰਟ ਆਟੇ ਦੇ ਨਾਲ ਭੁੰਨ ਲਓ। ਤੇ ਹੁਣ ਤੁਸੀਂ ਜਿਹੜਾ ਆਪਣਾ ਵਿਪਿੰਗ ਕਰੀਮ ਤੇ ਮਿਸ਼ਰੀ ਦਾ ਜਿਹੜਾ ਘੋ ਹੈਗਾ ਮਿਸ਼ਰਣ ਬਣਿਆ ਹੋਇਆ, ਆਪਾਂ ਹੁਣ ਹੌਲੀ ਹੌਲੀ ਕਰਕੇ ਇਹਦੇ ਵਿੱਚ ਪਾਉਣਾ। ਜਿੰਨੇ ਕੁ ਦੀ ਮਿਸ਼ਰਣ ਦੀ ਆਪਾਂ ਨੂੰ ਲੋੜ ਹੋਈ ਆਪਾਂ ਓਨਾ ਕੁ ਪਾ ਦੇਣਾ।
ਇੰਨਾ ਪਾ ਲੈਂਦੇ ਹਾਂ। ਜੇ ਆਪਾਂ ਜ਼ਰੂਰਤ ਹੋਈ ਤਾਂ ਆਪਾਂ ਹੋਰ ਪਾ ਲਾਂਗੇ। ਗੈਸ ਨੂੰ ਬੰਦ ਰੱਖਿਓ, ਗੈਸ ਨੂੰ ਬੰਦ ਰੱਖਿਓ। ਆਪਾਂ ਨੂੰ ਹਜੇ ਥੋੜ੍ਹੇ ਜਿਹੇ ਮਿਸ਼ਰਣ ਦੀ ਹੋਰ ਲੋੜ ਆ ਪਾਉਣ ਦੀ। ਜਿਹੜਾ ਥੋੜ੍ਹਾ ਜਿਹਾ ਜਿਹੜਾ ਵਿਪਿੰਗ ਕਰੀਮ ਤੇ ਮਿਸ਼ਰੀ ਦਾ ਬੈਟਰ ਬਣਿਆ ਹੋਇਆ ਵਾ, ਆਪਾਂ ਉਹਨੂੰ ਚੌਲਾਂ ਦੇ ਆਟੇ ਦੇ ਵਿੱਚ ਇੱਦਾਂ ਕਰਕੇ ਪਾ ਲਓ। ਇਹਦੇ ਨਾਲ ਤੁਹਾਨੂੰ ਚੌਲਾਂ ਦੀਆਂ ਪਿੰਨੀਆਂ, ਜਿੱਦਾਂ ਖੋਏ ਦੀਆਂ ਪਿੰਨੀਆਂ ਹੁੰਦੀਆਂ, ਤੇ ਖੋਏ ਦਾ ਟੇਸਟ ਬਹੁਤ ਵਧੀਆ ਆਊਗਾ ਤੇ ਬਹੁਤ ਵਧੀਆ ਪਿੰਨੀਆਂ ਬਣਦੀਆਂ ਨੇ ਇਹਦਾ। ਗਰਮੀਆਂ ਵਿੱਚ ਤੁਸੀਂ ਵੀ ਚੌਲਾਂ ਦੀਆਂ ਪਿੰਨੀਆਂ ਜ਼ਰੂਰ ਬਣਾਇਓ ਜੀ। ਹੁਣ ਆਪਾਂ ਇਹਨੂੰ ਠੰਡਾ ਹੋਣ ਦਈਏ ਤੇ ਫਿਰ ਪਿੰਨੀਆਂ ਵੱਟ ਕੇ ਤੁਹਾਨੂੰ ਦਿਖਾਉਂਦੇ ਆ। ਮਗਰ ਉਹ ਤੋਂ ਬਾਅਦ ਤੁਸੀਂ ਬਿਲਕੁਲ ਗੈਸ ਨਹੀਂ ਬਾਲਣੀ ਗੀ। ਜਦੋਂ ਤੁਹਾਡਾ ਆਟਾ ਵੀ ਸਿਮ ਤੇ ਭੁੱਜ ਗਿਆ ਤੇ ਤੁਹਾਡੀ ਵਿਪਿੰਗ ਕਰੀਮ ਦਾ ਵੀ ਟੈਕਸਚਰ ਵਧੀਆ ਬਣ ਗਿਆ, ਤੇ ਦੋਨਾਂ ਦੀ ਗੈਸ ਬੰਦ ਕਰਕੇ ਤੁਹਾਨੂੰ ਘਿਓ ਪਾਉਣ ਦੀ ਬਿਲਕੁਲ ਜ਼ਰੂਰਤ ਨਹੀਂ ਹੈਗੀ, ਕਿਉਂਕਿ ਜਿਹੜਾ ਵਿਪਿੰਗ ਕਰੀਮ ਵਾਲਾ ਹੁੰਦਾ ਨਾ, ਜੇ ਆਪਾਂ ਉਹਨੂੰ ਖੋਆ ਬਣਾਉਣ ਲੱਗ ਜਾਓ ਤਾਂ ਫਿਰ ਉਹਦੇ ਵਿੱਚੋਂ ਘਿਓ ਜ਼ਿਆਦਾ ਛੱਡ ਜਾਂਦਾ ਉਹ। ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਹਾਂ ਜੀ, ਆਪਣਾ ਬਚ ਬਚ ਗਿਆ। ਜਿਵੇਂ ਆਪਣਾ ਕੰਡੈਂਸ ਮਿਲਕ ਹੁੰਦਾ ਨਾ, ਇਹਨੂੰ ਤੁਸੀਂ ਕਿਸੇ ਡੱਬੀ ਵਿੱਚ ਪਾ ਕੇ ਰੱਖ ਲਓ। ਆਪਾਂ ਨੂੰ ਫਿਰ ਵੀ ਕਿਸੇ ਆਈਸਕ੍ਰੀਮ ਬਣਾਉਣ ਦੀ ਲੋੜ ਆ ਜਾਂ ਕੋਈ ਪਿੰਨੀਆਂ ਵਗੈਰਾ ਬਣਾਉਣ ਦੀ ਲੋੜ ਆ, ਤੇ ਉਹਦੇ ਵਾਸਤੇ ਤੁਸੀਂ, ਕਿਉਂਕਿ ਇਹਦੇ ਵਿੱਚ ਹੁਣ ਮਿਸ਼ਰੀ ਪੈ ਗਈ ਆ ਤੇ ਇਹ ਇੱਕ ਮਹੀਨੇ ਲਈ ਨਹੀਂ ਖਰਾਬ ਹੋਊਗਾ। ਪਿੰਨੀਆਂ ਬਣ ਕੇ ਤਿਆਰ ਹੋ ਗਈਆਂ ਤੇ ਦੇਖੋ ਕਿੰਨੀਆਂ ਸੋਹਣੀਆਂ ਚੌਲਾਂ ਦੀਆਂ ਪਿੰਨੀਆਂ ਬਣੀਆਂ ਨੇ, ਤੇ ਨਾਲ ਹੀ ਸਾਡਾ ਕੰਡੈਂਸ ਮਿਲਕ ਵੀ ਬਣ ਕੇ ਤਿਆਰ ਹੋ ਗਿਆ। ਇਹ ਜੀ ਤੁਸੀਂ ਵਿਪਿੰਗ ਕਰੀਮ ਦੇ ਵਿੱਚ ਇਦਾਂ ਵਿਪਿੰਗ ਕਰੀਮ ਨੂੰ ਹਾਫ ਕਰ ਕਰ ਲਓਗੇ ਜਦੋਂ ਨਾ, ਬਲਕਿ ਉਬਾਲ ਉਬਾਲ ਕੇ ਤੇ ਥੋੜ੍ਹੀ ਜਿਹੀ ਰਾਬੜੀ ਜਿਹੀ ਬਣ ਜਾਂਦੀ ਹੈ, ਫਿਰ ਉਹਦੇ ਵਿੱਚ ਤੁਸੀਂ ਚਾਹੇ ਚੀਨੀ ਪਾ ਲਓ, ਚਾਹੇ ਤੁਸੀਂ ਮਿਸ਼ਰੀ ਵਗੈਰਾ ਪਾ ਲਓ, ਤੇ ਇੱਦਾਂ ਤੁਸੀਂ ਬਣਾ ਕੇ ਵੀ ਰੱਖ ਸਕਦੇ ਆ। ਆਪਾਂ ਨੂੰ ਕਈ ਵਾਰੀ ਖੀਰ ਵਿੱਚ ਲੋੜ ਪਵੇ ਵੀ ਥੋੜ੍ਹਾ ਜਿਹਾ ਖੋਏ ਦਾ ਸਵਾਦ ਦੇਣ ਵਾਸਤੇ ਜਾਂ ਕਿਸੇ ਹੋਰ ਚੀਜ਼ ਦੇ ਵਾਸਤੇ, ਤੇ ਆਪਾਂ ਇਹ ਬਣਾ ਕੇ ਰੱਖ ਸਕਦੇ ਆ। ਇੱਕ ਮਹੀਨੇ ਤੱਕ ਬਿਲਕੁਲ ਖਰਾਬ ਨਹੀਂ ਹੁੰਦਾਗਾ। ਤੁਸੀਂ ਫਰਿੱਜ ਦੇ ਵਿੱਚ ਇੱਦਾਂ ਬਣਾ ਕੇ ਰੱਖ ਸਕਦੇ ਆ। ਤੇ ਅਸੀਂ ਜਿੰਨਾ ਕੁ ਲੋੜ ਸੀਗਾ ਅਸੀਂ ਓਨਾ ਕੁ ਪਿੰਨੀਆਂ 'ਚ ਪਾ ਲਿਆ ਤੇ ਬਾਕੀ ਦਾ ਅਸੀਂ ਰੱਖਤਾ, ਕੋਈ ਕੋਈ ਹੋਰ ਰੈਸਪੀ ਵਗੈਰਾ ਬਣਾਉਣੀ ਹੁੰਦੀ ਆ ਉਹਦੇ ਤੇ ਕੰਮ ਆ। ਇਹਨਾਂ ਦਾ ਯੈਲੋ ਕਲਰ ਇਸ ਕਰਕੇ ਆਇਆ ਤਾਂ ਕਿ ਆਪਾਂ ਜਿਹੜਾ ਵਿਪਿੰਗ ਕਰੀਮ ਨੂੰ ਗਾੜ੍ਹਾ ਕਰਕੇ ਤੇ ਉਹਦੇ ਵਿੱਚ ਫਿਰ ਚੀਨੀ ਪਾਈ ਆ, ਤੇ ਜਿਹਦਾ ਆਪਣਾ ਕੰਡੈਂਸ ਮਿਲਕ ਵਾਲਾ ਹੁੰਦਾ ਨਾ, ਉਹਦੇ ਵਿੱਚ ਕਲਰ ਪਾਉਣ ਦੀ ਲੋੜ ਨਹੀਂ ਹੁੰਦੀ ਗੀ, ਆਪਣੇ ਆਪ ਹੀ ਯੈਲੋ ਬਣ ਜਾਂਦਾ ਇਹ। ਤੁਸੀਂ ਚੀਨੀ ਪਾ ਦਿਓਗੇ ਤਾਂ ਵੀ ਯੈਲੋ ਹੋ ਜਾਣਾ ਤੇ ਜਦੋਂ ਤੁਸੀਂ ਮਿਸ਼ਰੀ ਪਾ ਦਿਓਗੇ ਤਾਂ ਵੀ ਯੈਲੋ ਹੋ ਜਾਣਾ ਇਹਨੇ। ਤੇ ਤੁਸੀਂ ਵੀ ਚੌਲਾਂ ਦੀਆਂ ਪਿੰਨੀਆਂ ਘਰ ਬਣਾ ਕੇ ਜ਼ਰੂਰ ਦੇਖਿਓ ਤੇ ਸਾਨੂੰ ਕਮੈਂਟਾਂ ਵਿੱਚ ਲਿਖਿਓ ਵੀ ਤੁਹਾਡੀਆਂ ਘਰ ਪਿੰਨੀਆਂ ਕਿੱਦਾਂ ਦੀਆਂ ਬਣੀਆਂ। ਗਰਮੀਆਂ ਵਿੱਚ ਚੌਲਾਂ ਦੀਆਂ ਪਿੰਨੀਆਂ ਬਹੁਤ ਸਵਾਦ ਲੱਗਦੀਆਂ, ਉਹਦੇ ਵਿੱਚ ਕਾਲੀ ਮਿਰਚ ਜ਼ਰੂਰ ਪਾਇਓ ਤਾਂ ਕਿ ਤੁਹਾਨੂੰ ਕਿਸੇ ਨੂੰ ਕਈ ਵਾਰੀ ਚੌਲ ਬੈ ਕਰ ਜਾਂਦੇ ਆ, ਤੇ ਤਾਂ ਕਿ ਤਾਂ ਕਿ ਆਪਾਂ ਨੂੰ ਬੈ ਵਗੈਰਾ ਨਾ ਹੋਵੇ, ਤੇ ਆਪਣੇ ਹਾਜ਼ਮੇ ਲਈ ਵੀ ਕਾਲੀ ਮਿਰਚ ਬਹੁਤ ਵਧੀਆ ਵਾ। ਇਸ 'ਚ ਤੁਹਾਨੂੰ ਘਿਓ ਪਾਉਣ ਦੀ ਲੋੜ ਨਹੀਂ ਹੈਗੀ ਤੇ ਸੁੱਕਾ ਆਟਾ ਹੀ ਤੁਹਾਨੂੰ ਭੁੰਨਣਾ ਪੈਂਦਾ ਵਾ।
ਸਾਡੇ ਚੈਨਲ ਨੂੰ ਸਪੋਰਟ ਕਰਿਓ ਜੀ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।